ਸਵੱਛ ਭਾਰਤ ਮਿਸ਼ਨ ਦੇ ਤਹਿਤ ਮੇਰਾ ਕੂੜਾ ਮੇਰੀ ਜ਼ਿੰਮੇਵਾਰੀ, ਸ਼੍ਰੀ ਚਮਕੌਰ ਸਾਹਿਬ, ਤੁਸੀਂ ਦੇਖ ਸਕਦੇ ਹੋ ਸਵੱਛਤਾ ਦੀ ਸੇਵਾ, ਜਿਹੜਾ ਕਿ ਅੱਜ ਤੋਂ ਲੈ ਕੇ 17 ਤਰੀਕ ਤੋਂ ਲੈ ਕੇ 2 ਅਕਤੂਬਰ ਤੱਕ ਜਿਹੜਾ ਲਾਇਆ ਜਾ ਰਿਹਾ।
17 ਤਰੀਕ ਤੋਂ ਲੈ ਕੇ ਚਲਾਇਆ ਜਾ ਰਿਹਾ।
ਤੇ ਇੱਧਰ ਆਪਾਂ ਦੇਖ ਸਕਦੇ ਹਾਂ ਵੀ ਜਿਹੜਾ ਵੇਸਟ ਸਮਾਨ ਹੁੰਦਾ, ਉਹਦੇ ਵਿੱਚੋਂ ਵੀ ਜਿਹੜਾ ਬਹੁਤ ਸੋਹਣਾ ਇੱਥੇ
ਇਹਨੂੰ ਕਹਿੰਦੇ ਜੀ ਵੇਸਟ ਆਰਟ, ਮਤਲਬ ਕਿ ਜੋ ਵੀ ਆਪਣੇ ਕੋਲ ਵੇਸਟ ਮਟੀਰੀਅਲ ਮਿਲਦਾ ਹੈ, ਜਿਹਨੂੰ ਅਸੀਂ ਬਿਊਟੀਫਿਕੇਸ਼ਨ ਕਰਕੇ ਆਰਟ ਇਹਦੇ ਵਿੱਚ ਇਹਦੀ ਆਰਟ ਕਰਕੇ, ਮਤਲਬ ਇਹਨੂੰ ਆਪਾਂ ਬਿਊਟੀਫਾਈ ਕਰਕੇ ਦਿਖਾ ਸਕਦੇ ਹਾਂ।
Waste art। ਹਾਂ ਹਾਂ ਜਿੱਦਾਂ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਨਾ, ਇੱਧਰ ਟਾਇਲਟ ਦੇ ਵਿੱਚ ਵੀ, ਉੱਧਰ ਟਾਇਰਾਂ ਦਾ ਤੁਸੀਂ ਦੇਖੋ ਨਾ ਵੀ ਕਿਤੇ ਨਾ ਕਿਤੇ ਇਹਨੂੰ ਬਹੁਤ ਸੋਹਣਾ ਸੁੰਦਰ ਰੂਪ ਦਿੱਤਾ ਹੋਇਆ।
ਬੂਟੇ ਲੱਗੇ ਹੋਏ ਆ। ਘੜਿਆਂ ਦੇ ਵਿੱਚ।
ਆ ਘੜਿਆਂ ਦੇ ਵਿੱਚ ਦੇਖੋ, ਲੋਹੇ ਦਾ ਸਟੈਂਡ ਬਣਾ ਲਿਆ, ਬਹੁਤ ਸੋਹਣਾ ਨਾ, ਤੇ ਵਧੀਆ ਲੱਗ ਰਿਹਾ।
ਇਹਨੂੰ ਕਹਿੰਦੇ waste art.
So waste art, ਜਿਹੜਾ ਘਰ ਦੇ ਵਿੱਚ ਆਪਣੇ ਵੇਸਟ ਚੀਜ਼ਾਂ ਹੁੰਦੀਆਂ, ਉਹਦਾ ਆਪਾਂ ਆਰਟ ਦੇ ਵਿੱਚ ਯੂਜ਼ ਕਰਿਆ ਹੋਇਆ, ਤੁਸੀਂ ਦੇਖ ਸਕਦੇ ਹੋ।
ਉਹ ਇਹਨੂੰ ਆਰਟ ਦੇ ਵਿੱਚ ਯੂਜ਼
ਤੇ ਆਹ ਦੇਖੋ ਤੁਸੀਂ ਵੀ ਜਿਹੜਾ ਥਰਮੋਕੋਲ ਦੇ ਬਾਕਸ ਹੁੰਦੇ ਆ ਜਾਂ ਇਹਨਾਂ ਨੂੰ ਵੀ ਰੰਗ ਜਿਹੜਾ ਕਲਰ ਕਰਕੇ ਬਹੁਤ ਸੋਹਣਾ ਬਣਾਇਆ ਗਿਆ। ਤੇ ਆਪਣੇ ਸ਼ਹਿਰ ਦਾ ਜਿੰਨਾ ਵੀ ਸੁੱਕਾ ਤੇ ਗਿੱਲਾ ਕੂੜਾ ਹੁੰਦਾ, ਉਹਨੂੰ ਕਿਸ ਤਰ੍ਹਾਂ ਅੱਗੇ ਵਰਤੋਂ ਦੇ ਵਿੱਚ ਲਿਆਇਆ ਜਾਂਦਾ ਜਾਂ ਉਸ ਤੋਂ ਕਿਸ ਤਰ੍ਹਾਂ ਅੱਗੇ ਭੇਜਿਆ ਜਾਂਦਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਆ ਤੁਸੀਂ ਦੇਖ ਸਕਦੇ ਹੋ, ਅੱਜ ਸ਼੍ਰੀ ਚਮਕੌਰ ਸਾਹਿਬ ਆਏ ਹੋਏ ਆ ਜੀ, ਤੇ ਇੱਥੇ ਜਿਹੜਾ ਸ਼ਹਿਰ ਦਾ ਕੂੜਾ ਜਿੰਨਾ ਵੀ ਦੱਸ।
ਆਹ ਦੇਖੋ। Art, waste art.
ਹਾਂ ਹਾਂ, ਸਾਰੀਆਂ ਚੀਜ਼ਾਂ ਤੇ ਕੰਮ ਲੈ ਲਿਆ ਉਰੇ। ਦੇਖੋ ਤੁਸੀਂ, ਲਓ ਇਸ ਤਰ੍ਹਾਂ ਜਿਹੜਾ ਸ਼ਹਿਰਾਂ ਤੋਂ ਕੂੜਾ ਇਕੱਠਾ ਕੀਤਾ ਜਾਂਦਾ, ਕਿਆ ਬੋਲਦੇ ਆ?
ਇਹਨਾਂ ਨੂੰ ਕਹਿੰਦੇ ਕਹਿੰਦੇ ਆ ਜੀ ਵੇਸਟ ਕਲੈਕਟਰ।
ਅੱਛਾ, ਸੁੱਕਾ ਤੇ ਗਿੱਲਾ ਕੂੜਾ ਅਲੱਗ-ਅਲੱਗ ਰੱਖਿਆ ਜਾਂਦਾ।
ਅਲੱਗ-ਅਲੱਗ ਲੈ ਕੇ ਆਉਣੇ ਘਰਾਂ ਚੋਂ।
ਫਿਰ ਉਹ ਜਿਹੜਾ ਕੂੜਾ ਉਰੇ ਆ ਜਾਂਦਾ ਹੈ।
ਹਾਂ, ਉਹ ਕੂੜਾ ਉਰੇ ਆਉਂਦਾ ਫਿਰ।
ਫਿਰ ਕੂੜੇ ਨੂੰ ਇਹਦੇ ਵਿੱਚ ਪਾ ਕੇ ਕਰਦੇ ਕੀ ਆ ਫਿਰ?
ਇਹਦੇ ਵਿੱਚ ਇਹ ਖਾਦ ਬਣਦੀ ਹੈ, ਇਹ 60 70 ਕੁ ਦਿਨ ਲੈਂਦੀ ਹੈ, 60 70 ਦਿਨ ਲੈਂਦੀ ਹੈ।
ਅੱਛਾ, 60 70 ਦਿਨ ਤੱਕ ਕੂੜਾ ਇੱਦਾਂ ਹੀ ਪਿਆ ਰਹੂਗਾ ਇਹ?
ਹਾਂ, ਇਹ ਖਾਦ ਬਣ ਜਾਂਦੀ ਹੈ ਇਹਦੇ 'ਚ।
ਅੱਛਾ।
ਇਹ ਕੰਪੋਸਟ ਪਿੱਟ ਕਹਿੰਦੇ ਆ ਇਹਨੂੰ।
ਅੱਛਾ।
ਕੰਪੋਸਟ ਪਿੱਟ ਹੁੰਦੀ ਹੈ ਇਹ।
ਅੱਛਾ।
ਤੇ ਇੱਥੇ ਸੈਗਰੀਗੇਟ ਕਰਕੇ ਕੂੜੇ ਨੂੰ ਸਾਰਾ ਗਿੱਲਾ ਤੇ ਜਿਹੜੇ ਪਲਾਸਟਿਕ ਦੀ ਸਾਡੀ ਉਹ ਮਸ਼ੀਨ ਲੱਗੀ ਵੀ ਹੈ।
ਸੁੱਕਾ। ਜੇ ਪਲਾਸਟਿਕ ਦਾ ਕਿਆ ਕਰਦੇ ਫਿਰ ਪਲਾਸਟਿਕ ਦਾ? ਅੱਛਾ।
ਉਹ ਮਸ਼ੀਨ ਦੇ ਵਿੱਚ ਉਹਨੂੰ ਕੰਪਰੈਸ ਕਰਕੇ ਉਹਦੇ ਬੇਲਾਂ ਬਣਦੀਆਂ ਤੇ ਉਹਨੂੰ ਵੇਚਦੇ ਵੀ ਆ। ਉਹ ਵੇਚ
ਲਓ, ਸਾਡੇ ਨਾਲ ਨੇ ਅਸ਼ੋਕ ਕੁਮਾਰ ਜੀ, ਇਹ ਦੱਸਣਗੇ, ਨਗਰ ਨਿਗਮ ਕੌਂਸਲ ਦੇ ਵਿੱਚ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਦੱਸੋ ਵੀ ਜਿਹੜਾ ਕੂੜਾ ਸ਼ਹਿਰ ਚੋਂ ਇਕੱਠਾ ਹੋ ਕੇ ਆਉਂਦਾ, ਇੱਥੇ ਆ ਜਾਂਦਾ ਜੀ, ਹਨਾ ਸਾਰਾ ਉਹ?
ਦੇਖੋ ਜੀ, ਸਾਡੇ ਕੂੜਾ ਪੂਰੇ ਯੂਨਿਟ ਤੇ ਅਲੱਗ-ਅਲੱਗ ਆਉਂਦਾ।
ਅੱਛਾ, ਕਿੰਨੇ ਯੂਨਿਟ ਆ?
ਜਿਹੜਾ ਆਪਣਾ ਗਿੱਲਾ ਕੂੜਾ ਹੈ, ਉਹ ਸਮਝੋ ਸਬਜ਼ੀਆਂ, ਬਚਿਆ ਖਾਣਾ, ਫਲ ਫਰੂਟ, ਪੱਤੇ, ਇਹਨੂੰ ਆਪਾਂ ਗਿੱਲਾ ਕੂੜਾ ਕਹਿੰਦੇ ਆ।
ਹਾਂਜੀ। ਅੱਛਾ।
ਉਹ ਸਾਡੇ ਕੋਲ ਉਰੇ ਪਿੱਟਾਂ ਬਣੀਆਂ ਹੋਈਆਂ, ਪਿੱਟਾਂ ਬਣੀਆਂ ਹੋਈਆਂ ਜੀ।
ਅੱਛਾ।
ਇਹਨਾਂ ਦੇ ਵਿੱਚ ਪ੍ਰੋਸੈਸ ਹੋਣ ਲਈ ਰੱਖ ਦਿੱਤਾ ਜਾਂਦਾ ਜੀ।
ਠੀਕ ਆ ਜੀ।
ਠੀਕ ਹੈ, ਫਿਰ 70 ਦਿਨ ਤੋਂ ਬਾਅਦ ਇਹਨੂੰ ਕੱਢ ਕੇ ਇਹ ਖਾਦ ਦੇ ਤੌਰ ਤੇ ਵਰਤਿਆ ਜਾਂਦਾ ਹੈ, ਬਿਲਕੁਲ ਦੇਸੀ ਖਾਦ।
ਅੱਛਾ। ਨਹੀਂ, ਆਪਾਂ ਜਿੱਦਾਂ ਘਰਾਂ ਤੋਂ ਕੂੜਾ ਇਕੱਠਾ ਕਰਦੇ ਹਾਂ, ਆਪਾਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਸੁੱਕਾ ਤੇ ਗਿੱਲਾ ਕੂੜਾ ਅਲੱਗ-ਅਲੱਗ ਰੱਖੋ?
ਹਾਂਜੀ, ਇਹ ਸਾਡੀ ਪਹਿਲ ਦੇ ਆਧਾਰ ਤੇ ਹੈ। ਕੱਲੇ ਕੱਲੇ ਘਰ 'ਚ ਸਾਡਾ ਵਰਕਰ ਜਾਂਦੇ ਆ।
ਹਾਂ ਜੀ, ਪਤਾ ਜੀ ਸਾਨੂੰ।
ਹਾਂ ਜੀ, ਉਹ ਹਾਂ, ਟੈਂਪੂ ਵੀ ਜਾਂਦੇ ਆ, ਰਿਕਸ਼ੇ ਵੀ ਜਾਂਦੇ ਆ।
ਟੈਂਪੂ ਵੀ ਜਾਂਦੇ ਆ।
ਉਹ ਬਕਾਇਦਾ ਅਵੇਅਰ ਕਰਿਆ ਜਾਂਦਾ ਲੋਕਾਂ ਨੂੰ ਵੀ ਸਾਨੂੰ ਗਿੱਲਾ ਕੂੜਾ ਅਲੱਗ-ਅਲੱਗ ਦਿੱਤਾ ਜਾਵੇ।
ਠੀਕ ਹੈ, ਅੱਗੇ ਦੱਸਿਓ ਵੀ ਜਿੱਦਾਂ ਹੁਣ ਖਾਲੀ ਪਿਆ ਇੱਥੇ ਜਿਹੜਾ ਕੂੜਾ ਆਈ ਜਾਣਾ, ਉਰੇ ਜਮ੍ਹਾਂ ਕਰੀ ਜਾਣਾ ਤੁਸੀਂ, ਹੈਂ?
ਹਾਂਜੀ, ਹਾਂਜੀ, ਹਾਂਜੀ।
ਜਿਹਦੇ 70 ਦਿਨ ਪੂਰੇ ਹੋ ਗਏ, ਉਹਨੂੰ ਕੱਢੀ ਜਾਣਾ ਹੈ।
ਹਾਂਜੀ, ਹਾਂਜੀ, ਹਾਂਜੀ।
ਫਿਰ ਆਹ ਦੱਸੋ ਮੈਨੂੰ ਵੀਰ ਜੀ ਵੀ ਆਹ
ਇਹ ਜਿਹੜਾ ਆਪਣੇ ਕੋਲ ਸੁੱਕਾ ਕੂੜਾ ਆਉਂਦਾ ਹੈ।
ਇਹ ਸੁੱਕੇ ਕੂੜੇ ਦਾ ਤੁਸੀਂ ਕੀ ਕਰਦੇ ਹੋ?
ਇਹ ਆਪਣੇ ਲਿਫਾਫਾ ਆ ਗਿਆ ਜੀ, ਪੋਲੀਥੀਨ। ਅੱਛਾ। ਇਹਦੀਆਂ ਬੇਲਾਂ ਬਣਾ ਦੇਣੀਆਂ। ਅੱਛਾ। ਤੇ ਇਹ ਸਾਡੇ ਦਫ਼ਤਰ ਵੱਲੋਂ ਕੋਈ ਕੰਟਰੈਕਟ ਹੈ ਕਿਸੇ ਗੱਲ, ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ। ਅੱਛਾ। ਹਾਂਜੀ।
ਜਿਹੜੀ ਇਹ ਤੋਂ ਵੀ ਕੰਮ ਲਿਆ ਜਾਂਦਾ, ਕੰਮ ਆ ਜਾਂਦਾ ਇਹ ਵੀ, ਹੈਂ?
ਹਾਂਜੀ, ਤੇ ਬਾਕੀ ਆਹ ਇੱਥੇ ਕੰਪਰੈਸ ਕੀਤਾ ਜਾਂਦਾ ਜੀ ਪੋਲੀਥੀਨ।
ਲਓ ਵੀ ਦੋਸਤੋ, ਆਹ ਦੇਖੋ ਨਾ। ਇੱਥੇ ਤੁਸੀਂ ਦੇਖ ਸਕਦੇ ਹੋ ਪਲਾਸਟਿਕ ਨੂੰ ਕੰਪਰੈਸ ਕਰ ਕਰਕੇ ਜਿਹੜਾ ਇਸ ਤਰ੍ਹਾਂ ਇਕੱਠਾ ਕਰ ਦਿੱਤਾ ਗਿਆ ਵੀ ਬਹੁਤ ਜ਼ਿਆਦਾ ਪਲਾਸਟਿਕ ਨੂੰ ਦੇਖੋ ਕਿੱਡਾ ਬੜਾ ਜਿਹੜਾ ਆਹ ਜੈਕ ਜਿਹਾ ਜਿਹੜਾ ਮਾਰਦਾ ਥੱਲੇ ਨੂੰ ਤੇ ਇਕੱਠੇ ਕਰਕੇ ਜਿਹੜੀ ਜਿੰਨੀ ਵੀ ਸ਼ਹਿਰ ਦੀ ਪਲਾਸਟਿਕ ਆ, ਵੇਸਟੇਜ ਕੂੜਾ, ਲਿਫਾਫਾ ਹੈ, ਕੂੜਾ ਅਲੱਗ ਆ, ਗਿੱਲਾ ਕੂੜਾ, ਇਹ ਲਿਫਾਫਾ, ਪਲਾਸਟਿਕ ਜੋ ਵੀ ਉਹ ਇੱਧਰ ਇਕੱਠਾ ਕਰ ਲਿਆ ਜਾਂਦਾ। ਲਓ ਇੱਧਰ ਆਪਾਂ ਹੋਰ ਦੇਖਦੇ ਹਾਂ।
ਤੇ ਆਹ ਤੁਹਾਡਾ ਇਹ ਵੀ ਸੁੱਕੇ ਕੂੜੇ ਦੇ ਵਿੱਚ ਆ ਜਾਂਦਾ ਜੀ।
ਅੱਛਾ, ਇਹ ਵੀ ਸੁੱਕੇ ਕੂੜੇ ਚ ਆ ਜਾਂਦਾ। ਹਾਂਜੀ, ਪਲਾਸਟਿਕ ਦੀਆਂ ਬੋਤਲਾਂ ਹੋ ਗਈਆਂ।
ਬੋਤਲ ਆ ਗਈ, ਟਾਇਰ ਆ ਗਿਆ, ਗੱਤਾ ਆ ਗਿਆ, ਜੁੱਤੀਆਂ ਆ ਗਈਆਂ, ਇਹ ਸੁੱਕੇ ਕੂੜੇ ਚ ਆ ਜਾਂਦੀ।
ਟਾਇਰ ਆ ਗਏ। ਠੀਕ ਹੈ ਜੀ।
ਹਾਂਜੀ।
ਫਿਰ ਆਹ ਦੱਸੋ ਵੀ ਆਹ ਜੰਤਰ ਜਿਹਾ ਕੀ ਲੱਗਿਆ ਹੋਇਆ ਉਰੇ?
ਜਦੋਂ ਸਾਡੀ ਰੇਹ ਤਿਆਰ ਹੋ ਜਾਂਦੀ ਹੈ।
ਅੱਛਾ, ਪਹਿਲਾਂ ਉੱਧਰ ਮਸ਼ੀਨ ਚ ਆਉਂਦੀ ਕਿ ਇੱਧਰ ਆਉਂਦੀ ਹੈ?
ਪਿੱਟਾਂ ਚੋਂ ਕੱਢ ਲੈਂਦੇ ਆ ਜਦੋਂ। ਅੱਛਾ। ਹਾਂ, ਕੱਢ ਕੇ ਇੱਕ ਵਾਰੀ ਸ਼ਰੈਡਰ ਚ ਉਹਨੂੰ ਕੱਢ ਕੇ ਬਰੀਕ
ਸ਼ਰੈਡਰ ਦਾ ਕੀ ਕੰਮ ਹੁੰਦਾ? ਸ਼ਰੈਡਰ ਕੀ ਕਰਦਾ?
ਇਹ ਮਤਲਬ ਬਰੀਕ ਕਰਦਾ ਉਹਨੂੰ। ਅੱਛਾ। ਹਾਂਜੀ।
ਉਰੇ ਹੈਗਾ ਕੁਛ ਬਰੀਕ ਹੋਇਆ ਬਰੀਕ?
ਆਹ ਦੇਖੋ, ਬਰੀਕ ਕਰਿਆ ਹੋਇਆ। ਅੱਛਾ। ਇਹ ਗਿੱਲਾ ਕੂੜਾ ਉਹਦੇ ਵਿੱਚ ਜਾਏਗਾ, ਪਿੱਟਾਂ 'ਚ ਬਰੀਕ ਕਰਿਆ ਹੋਇਆ। ਅੱਛਾ। ਹਾਂਜੀ।
ਨਹੀਂ, ਇੱਥੋਂ ਬਾਅਦ ਉੱਥੇ ਜਾਂਦਾ?
ਹਾਂ, ਉਹਦੇ ਵਿੱਚ ਉੱਥੇ ਜਾਂਦਾ।
ਅੱਛਾ, ਇਹ ਤੋਂ ਬਾਅਦ ਉੱਥੇ ਜਾਂਦਾ, ਉੱਥੇ 70 ਦਿਨ ਰਹਿੰਦਾ।
ਹਾਂ ਜੀ, ਹਾਂ।
ਕੋਈ ਰੇਹ ਬਣੀ ਹੋਈ ਉਰੇ ਹੈਗੀ ਆ?
ਰੇਹ ਹਾਲੇ ਫਿਲਹਾਲ ਤਾਂ ਵੰਡ ਚੁੱਕੇ ਹਾਂ ਅਸੀਂ। ਅੱਛਾ। ਸਾਡੇ 15 ਅਗਸਤ ਨੂੰ ਜਿਹੜੀ ਪਈ ਸੀਗੀ, ਵੰਡ ਦਿੱਤੀ ਗਈ ਸੀਗੀ। ਅੱਛਾ। ਤੇ ਬਾਕੀ ਥੋੜਾ ਜਿਹਾ ਬਰਸਾਤ ਦਾ ਮੌਸਮ ਚੱਲ ਰਿਹਾ ਨਾ।
ਠੀਕ ਹੈ, ਫਿਰ ਇਹਦੇ 'ਚ ਕੀ ਪ੍ਰੋਸੈਸ ਹੁੰਦਾ?
ਇਹਦੇ ਵਿੱਚ ਜਦੋਂ ਆਹ ਕੱਢ ਕੇ ਇੱਕ ਵਾਰੀ ਹਵਾ ਲਵਾ ਕੇ ਇਹਦੇ ਵਿੱਚ ਨੂੰ ਛਾਣ ਲਈ ਜਾਂਦੀ ਹੈ।
ਅੱਛਾ, ਛਾਣ ਲਈ ਜਾਂਦੀ।
ਹਾਂਜੀ।
ਅੱਛਾ, ਛਾਣਨ ਦਾ ਕੰਮ ਕਰਦਾ।
ਸਵੀਪਿੰਗ।
ਸੋ ਦੋਸਤੋ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੇ ਘਰਾਂ ਦੇ ਵਿੱਚ ਜਿਹੜਾ ਗਿੱਲਾ ਤੇ ਸੁੱਕਾ ਕੂੜਾ ਹੁੰਦਾ, ਉਹ ਕਿਸ ਤਰ੍ਹਾਂ ਐਦਾਂ ਮੈਨੇਜਮੈਂਟ ਹੁੰਦੀ ਹੈ ਅੱਗੇ ਉਹਦਾ ਐਦਾਂ ਕੰਮ।
ਇੱਕ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਹਾਂਜੀ, ਚਮਕੌਰ ਸਾਹਿਬ ਦੇ ਵਾਸੀਆਂ ਨੂੰ ਵੀ ਜੋ ਵੀ ਸਾਡੇ ਵਰਕਰ ਆਉਂਦੇ ਆ, ਦੁਬਾਰਾ ਫੇਰ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਕੂੜਾ ਅਲੱਗ-ਅਲੱਗ ਦਿੱਤਾ ਜਾਵੇ, ਗਿੱਲਾ ਅਲੱਗ ਦਿੱਤਾ ਜਾਵੇ ਤੇ ਸੁੱਕਾ ਅਲੱਗ ਦਿੱਤਾ
ਹੁਣ ਮੈਨੂੰ ਇੱਕ ਵਾਰ ਤੁਸੀਂ ਇਹ ਦੱਸੋ, ਗਿੱਲਾ ਕੂੜਾ ਤੇ ਸੁੱਕਾ ਕੂੜਾ, ਇਹ ਦੱਸ ਦਿਓ ਵੀ ਕਿੱਥੇ ਅਲੱਗ-ਅਲੱਗ ਰੱਖਣ। ਹੁਣ ਗਿੱਲੇ 'ਚ ਕਿਹੜੇ ਆਉਂਦੇ ਆ, ਉਹ ਦੱਸ ਦਿਓ ਗਿੱਲੇ ਕੂੜੇ 'ਚ।
ਦੇਖੋ ਜੀ, ਘਰ ਦਾ ਬਚਿਆ ਖਾਣਾ, ਫਲ ਫਰੂਟ ਬਚ ਜਾਂਦੇ ਆ, ਛਿਲਕੇ ਬਚ ਗਏ, ਪੱਤੇ ਵੀ ਗਿੱਲੇ ਕੂੜੇ ਚ ਆਉਂਦੇ ਆ।
ਠੀਕ ਹੈ।
ਹਾਂਜੀ।
ਠੀਕ ਆ, ਤੇ ਸੁੱਕੇ 'ਚ?
ਸੁੱਕੇ 'ਚ ਆ ਗਿਆ ਆਪਣੇ ਪਲਾਸਟਿਕ ਹੋ ਗਈ, ਪੋਲੀਥੀਨ ਹੋ ਗਿਆ, ਗੱਤਾ ਹੋ ਗਿਆ, ਜੁੱਤੀਆਂ ਹੋ ਗਈਆਂ, ਕੰਚ ਹੋ ਗਿਆ ਵਗੈਰਾ, ਘਰ ਟਾਇਰ ਵਗੈਰਾ ਹੁੰਦੇ ਸਾਈਕਲਾਂ ਵਗੈਰਾ ਦੇ, ਉਹ ਵੀ ਸੁੱਕੇ ਕੂੜੇ ਦੇ ਵਿੱਚ ਆਉਂਦੇ ਆ।
ਦੋਸਤੋ, ਮੈਂ ਬੇਨਤੀ ਕਰਦਾ, ਜਿੱਦਾਂ ਸਾਡੇ ਅਸ਼ੋਕ ਕੁਮਾਰ ਜੀ ਨੇ ਦੱਸਿਆ, ਉਸ ਤਰ੍ਹਾਂ ਤੁਸੀਂ ਇਹ ਦੋਨੇ ਕੂੜੇ ਅਲੱਗ-ਅਲੱਗ ਇਕੱਠੇ ਕਰਨੇ ਆ। ਤੇ ਜਦੋਂ ਤੁਹਾਡੇ ਘਰ ਕੋਈ ਵੀ ਵਰਕਰ ਆਉਂਦੇ ਆ ਜਾਂ ਕਲੈਕਟ ਕਰਨ ਲਈ ਆਉਂਦੇ ਆ, ਤਾਂ ਰਿਕਸ਼ੇ ਤੇ ਆਉਂਦੇ ਆ, ਗੱਡੀਆਂ ਵੀ ਆਉਂਦੇ ਆ, ਆਪਣੇ ਛੋਟੇ ਹਾਥੀ ਤੇ, ਤੇ ਜਰੂਰ ਤੁਸੀਂ ਸੁੱਕਾ ਤੇ ਜਿਹੜਾ ਗਿੱਲਾ ਕੂੜਾ ਉਹਨੂੰ ਅਲੱਗ-ਅਲੱਗ ਰੱਖਣਾ। ਤੇ ਉਹਦੇ ਦੇਖੋ ਤੁਸੀਂ ਵੀ ਭਾਰਤ ਸਰਕਾਰ ਦਾ ਕਿੰਨਾ ਵਧੀਆ ਜਿਹੜਾ ਉਪਰਾਲਾ ਤੁਸੀਂ ਕਹਿ ਸਕਦੇ ਆ ਵੀ ਕੂੜੇ ਨੂੰ ਜਿਹੜਾ ਵਰਤੋਂ 'ਚ ਲਿਆ ਕੇ ਇਹਨੂੰ ਅੱਗੇ ਕਿਤੇ ਨਾ ਕਿਤੇ ਭੇਜਿਆ ਜਾਂਦਾ, ਖੇਤਾਂ 'ਚ ਜਾਂਦੇ ਆ, ਤੁਸੀਂ ਦੇਖ ਸਕਦੇ ਹੋ। ਤੇ ਆ ਸਾਰੇ ਅਸੀਂ ਸਵੱਛਤਾ ਅਭਿਆਨ ਚਲਾਇਆ ਜਾ ਰਿਹਾ।
ਹਾਂਜੀ, ਹਾਂਜੀ।
ਤੇ ਉਹਦੇ ਬਾਰੇ ਵੀ ਦੱਸ ਦਿਓ ਵੀ ਇਹ ਦਿਨਾਂ 'ਚ ਕਿਆ ਕਰਨ ਲੋਕ, ਸਫਾਈ ਦਾ ਜ਼ਿਆਦਾ ਧਿਆਨ ਰੱਖਣ? ਹਾਂਜੀ, ਤੇ ਹਰ ਵਾਰ ਰੱਖਣ?
ਨਾ, ਨਾ, ਇਹ ਤਾਂ ਆਪਣੇ ਖਾਤੇ, ਦੇਖੋ ਜੀ, ਇਹ ਕਿਸੇ ਨੂੰ ਇਹ ਕਿਸੇ ਨੂੰ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਜੀ।
ਇਹ ਸਪੈਸ਼ਲ ਦਿਨ ਜਿੱਦਾਂ ਮਨਾਇਆ ਜਾਂਦਾ, ਇਹਦੇ ਬਾਰੇ ਦੱਸੋ।
ਅੱਛਾ। ਆਪਣਾ ਆਲਾ ਦੁਆਲਾ ਸਾਫ਼ ਰੱਖੋਗੇ ਤਾਂ ਸਾਡਾ ਸ਼ਹਿਰ ਸਾਫ਼ ਰਹੂਗਾ।
ਇਹ ਤਾਂ ਆਮ ਜਨਤਾ ਦੀ, ਲੋਕਾਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਣਾ ਘਰ, ਸਭ ਤੋਂ ਪਹਿਲਾਂ ਆਪਣਾ ਘਰ ਸਾਫ਼ ਰੱਖਣ। ਸਭ ਤੋਂ ਪਹਿਲਾਂ ਆਪਣਾ ਘਰ ਸਾਫ਼ ਰੱਖਣ।
ਦੁਬਾਰਾ ਬੋਲ ਦਿਓ ਇੱਕ
ਇਹ ਇੱਕ ਆਮ ਲੋਕਾਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਆ ਕਿ ਸਭ ਤੋਂ ਪਹਿਲਾਂ ਉਹ ਆਪਣਾ ਘਰ ਸਾਫ਼ ਰੱਖਣ, ਫਿਰ ਆਪਣਾ ਆਲਾ ਦੁਆਲਾ, ਫਿਰ ਸ਼ਹਿਰ। ਜਦੋਂ ਸ਼ਹਿਰ ਤੇ ਆਲਾ ਦੁਆਲਾ ਸਭ ਕੁਝ ਸਾਫ਼ ਹੋਏਗਾ ਤਾਂ ਬਿਮਾਰੀਆਂ ਤੇ ਹੋਰ ਬਿਮਾਰੀਆਂ ਦੇ ਬਚਾਅ ਰਹੇਗਾ ਤੇ ਸਰਕਾਰ ਦੀ ਵੀ ਮਦਦ ਹੁੰਦੀ ਹੈ, ਜਿੱਦਾਂ ਇਹ ਸਰਕਾਰ ਨੇ ਐਡਾ ਵੱਡਾ ਪ੍ਰੋਜੈਕਟ ਲਾਇਆ ਹੈ।
ਆਪਾਂ ਦੇਖ ਸਕਦੇ ਹਾਂ, ਟੀਮ ਪਾਏ ਹੋਏ ਆ, ਵਧੀਆ ਬਣਾਇਆ ਹੋਇਆ।
ਇਹ ਪ੍ਰੋਜੈਕਟ
ਮੈਂ ਅੰਦਰ ਆਇਆ ਅਕਸਰ, ਪਹਿਲੀ ਵਾਰ ਆਇਆ ਉਰੇ।
ਇਹ ਪ੍ਰੋਜੈਕਟ ਲੋਕਾਂ ਦੀ ਭਾਗੀਦਾਰੀ ਨਾਲ ਹੀ ਚੱਲਣਾ ਹੈ। ਅੱਛਾ। ਹਾਂ, ਜੇ ਅਸੀਂ ਸੁੱਕਾ ਕੂੜਾ, ਗਿੱਲਾ ਕੂੜਾ ਲੋਕ ਆਪਣੀ ਨੈਤਿਕ ਜ਼ਿੰਮੇਵਾਰੀ ਨਾਲ ਕੱਢਣਗੇ ਔਰ ਬਾਹਰ ਨਹੀਂ ਸਿੱਟਣਗੇ, ਇਹਨਾਂ ਨੂੰ ਸਮਰਪਿਤ ਕਰਨਗੇ, ਤਾਂ ਉਹਦਾ ਚੰਗਾ ਇੱਕ ਮੈਨੇਜਮੈਂਟ ਦੇ ਤਹਿਤ ਸਾਫ਼ ਹੋ ਜਾਂਦਾ ਬਿਲਕੁਲ ਹੀ। ਤੁਸੀਂ ਦੇਖ ਸਕਦੇ ਕਿੰਨਾ ਕੂੜਾ ਪਿਆ। ਜੇ ਇਹੀ ਕੂੜਾ ਲਗਭਗ ਇੱਥੇ ਨਾ ਹੋ ਕੇ ਕਿਤੇ ਬਾਹਰ ਹੁੰਦਾ ਤਾਂ ਕੂੜੇ ਦੇ ਢੇਰ ਹੋਣੇ ਸੀ ਵੱਡੇ ਵੱਡੇ।
ਬਿਲਕੁਲ, ਬਿਲਕੁਲ।
ਵੱਡੇ ਵੱਡੇ। ਉਰੇ ਤਾਂ ਖਤਮ ਹੀ ਹੋ ਜਾਂਦਾ ਇੱਕ ਤਰ੍ਹਾਂ ਦਾ ਕੂੜਾ, ਖਾਦ ਬਣ ਜਾਂਦੀ, ਖਾਦ ਜਾ ਕੇ ਬੂਟਿਆਂ 'ਚ
ਨਾਲੇ ਜੀ ਅਵਾਰਾ ਪਸ਼ੂ ਆ, ਉਹ ਘੜੀਸੀ ਫਿਰਦੇ ਆ।
ਘੜੀਸੀ ਫਿਰਦੇ, ਹਾਂ, ਉਹ
ਹੁਣ ਇਹ ਸਾਡੇ ਕੋਲ ਪ੍ਰੋਪਰਲੀ ਆਊਗਾ, ਅਸੀਂ ਉਹਦੀ ਸੋਲੂਸ਼ਨ ਕਰਦੇ ਰਹਾਂਗੇ।
ਨਹੀਂ, ਇਹਦਾ ਚਮਕੌਰ ਵਾਲੇ ਸਹਿਯੋਗ ਤਾਂ ਸਾਰੇ ਦਿੰਦੇ ਆ, ਕੂੜਾ ਗੱਡੀਆਂ 'ਚ ਪਾਉਂਦੇ ਆ, ਹੋਰ ਤਾਂ ਸ਼ਹਿਰ 'ਚ ਕਿਤੇ ਜਗ੍ਹਾ ਵੀ ਨਹੀਂ ਰਹੀ, ਹੁਣ ਤਾਂ ਖੁੱਲ੍ਹੇ ਕੂੜੇ ਇਹ ਹੈਗੇ ਹਲੇ?
ਨਾ, ਦੇਖ ਲਓ। ਚਲੋ ਇੱਕ ਦੋ ਆਏ ਤਾਂ ਹੁਣ ਜੇ ਸਾਡੇ ਨਾ ਫੇਰ ਵੀ ਬਹੁਤ ਜ਼ਿਆਦਾ ਅਸੀਂ ਕੰਮ ਤੇ ਬਹੁਤ 70 ਵੀ ਨਹੀਂ ਹੈ, 90 ਹੈ।
ਨਹੀਂ, ਨਹੀਂ, 100 ਚੋਂ 70% ਤਾਂ ਦੇਣ ਲੱਗ ਗਏ।
ਜ਼ਿਆਦਾ।
90 ਹੋ ਗਏ?
90 ਹੈ ਜੀ। ਹਾਂ।
10 ਕੁ ਰਹਿ ਗਏ, ਕੋਈ ਨਹੀਂ, ਉਹਨਾਂ ਤੱਕ ਵੀਡੀਓ ਰਾਹੀਂ ਉਹ ਵੀ ਮੰਨ ਜਾਣਗੇ।
ਹਾਂਜੀ, ਹਾਂਜੀ।
10% ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਤੁਸੀਂ ਸੁੱਕਾ ਕੂੜਾ, ਗਿੱਲਾ ਕੂੜਾ ਕੱਢ ਕੇ ਇਹਨਾਂ ਜਿਹੜੇ ਕੋਈ ਵੇਸਟ ਕਲੈਕਟਰ ਆਉਂਦੇ ਸਾਡੇ ਕੋਲ, ਉਹਨਾਂ ਨੂੰ ਜ਼ਰੂਰ ਦਿਓ, ਬਾਹਰ ਨਾ ਸਿੱਟੋ। ਇਹੀ ਬੇਨਤੀ ਵੀਰ ਜੀ ਨੇ ਵੀ ਕੀਤੀ ਹੈ ਤੇ ਇਹੀ ਬੇਨਤੀ ਅਸੀਂ ਕਰਦੇ ਹਾਂ।
ਐਸਡੀਐਮ ਸਾਹਿਬ ਵੀ ਆ ਕੇ ਗਏ ਆ, ਹਾਂਜੀ, ਉਹ ਕੀ ਕਹਿ ਕੇ ਗਏ ਆ?
ਉਹ ਜੀ ਦੇਖ ਕੇ ਗਏ ਆ, ਵਧੀਆ ਕਹਿ ਕੇ ਗਏ ਸਾਡੇ ਕੰਮ।
ਅੱਛਾ, ਮੈਨੇਜਮੈਂਟ ਦੇਖ ਕੇ ਗਏ ਆ, ਹਾਂਜੀ, ਕਿੱਦਾਂ ਚੱਲ ਰਿਹਾ ਕੰਮ। ਹਾਂਜੀ। ਚਲੋ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ।
ਤੇ JRC live TV ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਨਾਲ ਸੀ ਅਸ਼ੋਕ ਜੀ, ਮੇਰਾ ਵੀਰ ਰਵੀ ਮੜੌਲੀ ਤੋਂ। ਸੋ ਬਹੁਤ ਬਹੁਤ ਧੰਨਵਾਦ ਹੈ ਤੇ ਹੋਰ ਸਾਡੇ
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
Thank you ਜੀ, thank you.
JRC live TV Facebook page ਨੂੰ ਜਰੂਰ ਫੋਲੋ ਕਰ ਲਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।